ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਕਾਂਗਰਸ ਨੂੰ ਵੱਡਾ ਝਟਕਾ ਲੱਗ ਸਕਦਾ। ਦੋ ਮੌਜੂਦਾ ਐਮਪੀਆਂ ਸਣੇ ਕੁਝ ਵਿਧਾਇਕ ਜਿਹੜੇ ਹੈ ਉਹ ਪਾਲਾ ਬਦਲ ਸਕਦੇ ਆ। ਵੱਡਾ ਤੇ ਅਹਿਮ ਝਟਕਾ ਕਾਂਗਰਸ ਨੂੰ ਲੱਗਣ ਜਾ ਰਿਹਾ ਹੈ। ਪੂਰਾ ਮਾਜਰਾ ਕੀ ਹੈ, ਤੁਹਾਨੂੰ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Punjabi Point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਅੰਦਰ ਕਾਂਗਰਸ ਨੂੰ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਦੋ ਮੌਜੂਦਾ ਐਮਪੀ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਆ, ਕੁਝ ਵਿਧਾਇਕਾਂ ਦੇ ਜਾਣ ਦੀ ਵੀ ਖਬਰ ਹੈ। ਤੁਹਾਨੂੰ ਦੱਸ ਦਈਏ ਕਿ ਸੂਤਰ ਦੱਸਦੇ ਆ ਕਿ ਅਗਲੇ ਮਹੀਨੇ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਵੱਡਾ ਤੂਫਾਨ ਆਉਣ ਵਾਲਾ ਹੈ। ਸੂਤਰਾਂ ਦੀ ਮੰਨੀਏ ਤਾਂ ਕਾਂਗਰਸ ਦੇ ਦੋ ਮੌਜੂਦਾ ਲੋਕ ਸਭਾ ਮੈਂਬਰਾਂ ਨੇ ਭਾਜਪਾ ਦੀ ਕੌਮੀ ਲੀਡਰਸ਼ਿਪ ਨਾਲ ਸੰਪਰਕ ਸਾਧਿਆ ਹੋਇਆ। ਇਹ ਦੋਵੇਂ ਸੀਟਾਂ ਮਾਲਵੇ ਦੀਆਂ ਦੇ ਉੱਤੇ ਦਾਅਵਾ ਪੇਸ਼ ਕਰ ਰਹੇ ਨੇ। ਖਾਸ ਗੱਲ ਇਹ ਹੈ ਕਿ ਇਹਨਾਂ ਚੋਂ ਇੱਕ ਦੀ ਨਜ਼ਰ ਚੰਡੀਗੜ੍ਹ ਲੋਕ ਸਭਾ ਸੀਟ ਤੇ ਟਿਕੀ ਹੋਈ ਹੈ। ਉਕਤ ਸੰਸਦ ਮੈਂਬਰ ਦੀ ਤਰਜੀਹ ਚੰਡੀਗੜ੍ਹ ਸੀਟ ਹੈ, ਪਰ ਅਜਿਹਾ ਨਾ ਹੋਣ ਤੇ ਉਹ ਬਾਕੀ ਦੋ ਸੀਟਾਂ ਚੋਂ ਕਿਸੇ ਵੀ ਇੱਕ ਤੇ ਚੋਣ ਲੜਨ ਲਈ ਤਿਆਰ ਨੇ। ਦੂਜੇ ਪਾਸੇ ਕਮਲ ਦਾ ਪੱਲਾ ਫੜਨ ਲਈ ਉਤਾਵਲੇ ਦੂਜੇ ਸੰਸਦ ਮੈਂਬਰ ਦੀ ਨਜ਼ਰ ਆਪਣੀ ਰਵਾਇਤੀ ਸੀਟ ਤੇ ਟਿਕੀ ਹੋਈ ਹੈ। ਉਹ ਭਾਜਪਾ ਵੱਲੋਂ ਸ਼ਰਤੀਆ ਉਮੀਦਵਾਰ ਬਣਨਾ ਚਾਹੁੰਦੇ ਨੇ। ਪਾਰਟੀ ਸੂਤਰਾਂ ਦੀ ਮੰਨੀਏ ਤਾਂ ਉਹ ਅਕਾਲੀ ਦਲ ਨਾਲ ਬਿਨਾਂ ਗੱਠਜੋੜ ਕੀਤੇ ਚੋਣ ਲੜਨ ਦੇ ਹੱਕ ਵਿੱਚ ਨੇ। ਇਹ ਦੋਵੇਂ ਸੰਸਦ ਮੈਂਬਰ ਨਾ ਸਿਰਫ ਸੀਨੀਅਰ ਨੇ, ਸਗੋਂ ਦੋਵਾਂ ਵਿਚਕਾਰ ਲੰਬੇ ਸਮੇਂ ਤੋਂ ਛੱਤੀ ਦਾ ਅੰਕੜਾ ਵੀ ਰਿਹਾ ਹੈ। ਇੱਛਾ ਇਹੋ ਹੈ ਕਿ ਜੇਕਰ ਨਤੀਜੇ ਆਉਣ ਤੋਂ ਬਾਅਦ ਭਾਜਪਾ ਨੂੰ ਬਹੁਮਤ ਮਿਲਦਾ ਹੈ ਤਾਂ ਇਹ ਦੋਵੇਂ ਆਗੂ ਜੇਕਰ ਚੋਣ ਜਿੱਤ ਜਾਂਦੇ ਨੇ ਤਾਂ ਆਪਣੀ ਸੀਨੀਅਰਤਾ ਦੇ ਆਧਾਰ ਤੇ ਕੇਂਦਰ 'ਚ ਮੰਤਰੀ ਦੇ ਅਹੁਦੇ ਦੀ ਦਾਅਵੇਦਾਰੀ ਪੇਸ਼ ਕਰ ਸਕਦੇ ਨੇ। ਪੰਜਾਬ ਭਾਜਪਾ ਦੇ ਇੱਕ ਸੀਨੀਅਰ ਆਗੂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਦੋਵੇਂ ਹੀ ਪਾਰਟੀ 'ਚ ਉੱਚ ਪੱਧਰ ਦੇ ਉੱਤੇ ਸੰਪਰਕ ਦੇ ਵਿੱਚ ਨੇ। ਉਹਨਾਂ ਕਿਹਾ ਕਿ ਇਸ ਵਾਰ ਕੋਈ ਸ਼ੱਕ ਨਹੀਂ ਕਿ ਜੇਕਰ ਇਹ ਦੋਵੇਂ ਭਾਜਪਾ ਸ਼ਾਮਲ ਹੋ ਜਾਂਦੇ ਤਾਂ ਇਹਨਾਂ ਹਲਕਿਆਂ 'ਚ ਉਹੀ ਪਾਰਟੀ ਦੀ ਪਹਿਲੀ ਪਸੰਦ ਹੋਣਗੇ। ਉਂਝ ਇਸ ਵਿੱਚ ਮੁੱਖ ਅੜਿੱਕਾ ਇਹ ਹੈ ਕਿ ਹਾਲੇ ਅਕਾਲੀ ਦਲ ਨਾਲ ਗੱਠਜੋੜ ਬਾਰੇ ਸਥਿਤੀ ਸਪਸ਼ਟ ਨਹੀਂ ਹੈ। ਜੇਕਰ ਗੱਠਜੋੜ ਹੁੰਦਾ ਹੈ ਤੇ ਭਾਜਪਾ ਨੂੰ ਇਹ ਦੋਵੇਂ ਹਲਕੇ ਮਿਲ ਜਾਂਦੇ ਨੇ ਤਾਂ ਹੀ ਕਾਂਗਰਸੀ ਲੋਕ ਸਭਾ ਮੈਂਬਰਾਂ ਦੀ ਇੱਥੇ ਦਾਲ ਗਲ ਸਕਦੀ ਹੈ। ਇਸ ਦੌਰਾਨ ਇੱਕ ਹੋਰ ਵਿਧਾਇਕ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੀਆਂ ਅਟਕਲਾਂ ਵੀ ਤੇਜ਼ ਹੋ ਗਈਆਂ ਨੇ। ਉਕਤ ਵਿਧਾਇਕ ਦੀ ਆਪ ਲੀਡਰਸ਼ਿਪ ਨਾਲ ਗੱਲਬਾਤ ਚੱਲ ਰਹੀ ਹੈ। ਵਿਧਾਇਕ ਦੇ ਪਰਿਵਾਰ ਦਾ ਦੋ ਦਹਾਕਿਆਂ ਤੱਕ ਦਾ ਸਫਲ ਸਿਆਸੀ ਜੀਵਨ ਟਿਕਟ ਦੀ ਦਾਅਵੇਦਾਰੀ ਨੂੰ ਮਜ਼ਬੂਤ ਕਰਦਾ ਹੈ। ਜੇਕਰ ਗੱਲਬਾਤ ਸਿਰੇ ਚੜ੍ਹੀ ਤਾਂ ਦੁਆਬੇ ਤੋਂ ਇਸ ਵਿਧਾਇਕ ਲਈ ਆਪ ਨੂੰ ਆਪਣੇ ਐਲਾਨੇ ਗਏ ਉਮੀਦਵਾਰ ਚੋਂ ਇੱਕ ਨੂੰ ਬਦਲਣਾ ਪੈ ਸਕਦਾ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ, ਕਾਂਗਰਸ ਪੰਜਾਬ ਦੇ ਅੰਦਰ ਬੇਸ਼ੱਕ ਸਰਵਿਆਂ ਦੇ ਅੰਦਰ ਅੱਗੇ ਚੱਲ ਰਹੀ ਹੈ, ਪਰ ਉਹਦੀ ਮੌਜੂਦਾ ਲੀਡਰਸ਼ਿਪ ਉਹਦੀ ਬੇੜੀ 'ਚ ਵੱਟੇ ਪਾਉਣ ਦੇ ਲਈ ਤਿਆਰ ਬੈਠੀ ਹੈ। ਕੋਈ ਆਮ ਆਦਮੀ ਪਾਰਟੀ 'ਚ ਜਾ ਰਿਹਾ ਹੈ, ਕੋਈ ਭਾਜਪਾ 'ਚ। ਵੱਡੀ ਗੱਲ ਇਹ ਵੀ ਹੈ ਕਿ ਇਸ ਮਾਮਲੇ ਦੇ ਵਿੱਚ ਇੱਕ ਹੋਰ ਗੱਲ ਵੀ ਆਉਂਦੇ ਦਿਨਾਂ 'ਚ ਸਪਸ਼ਟ ਹੋ ਜਾਵੇਗੀ ਕਿ ਕਾਂਗਰਸ ਦੀ ਮੌਜੂਦਾ ਲੀਡਰਸ਼ਿਪ ਪੰਜਾਬ ਅੰਦਰ ਕੀ ਵੱਖਰਾ ਕਰਦੀ ਹੈ ਜਿਸ ਦੇ ਨਾਲ ਉਸਦੇ ਆਗੂਆਂ ਦੀ ਮਾਈਗ੍ਰੇਸ਼ਨ ਰੁਕ ਜਾਵੇ, ਉਸਦੇ ਆਗੂਆਂ ਦਾ ਪ੍ਰਵਾਸ ਰੁਕ ਜਾਵੇ। ਆਉਂਦੇ ਦਿਨ ਪੰਜਾਬ ਦੀ ਸਿਆਸਤ ਅੰਦਰ ਕਾਫੀ ਜਿਹੜੇ ਗਹਿਮਾ ਗਹਿਮੀ ਵਾਲੇ ਰਹਿ ਸਕਦੇ ਆ।